ਸਰ ਮੈਨੂੰ ਮਾਰਚ ਦੇ ਵਿੱਚ ਆਲੇ ਦੁਆਲੇ ਦੀਆਂ ਜਿਹੜੀਆਂ ਸਾਡਾ ਲੁਧਿਆਣਾਇਸ਼ਟ ਹੈਗੀਆਂ ਇਹਦੀਆਂ 13-14 ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠੀ ਹੋ ਕੇ ਕਿਹਾ ਸੀ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ ਜਿਦੇ ਕਰਕੇ ਪਿੰਡ ਵਾਲਿਆਂ ਦਾ ਜੀਣਾ ਦੁਬੜ ਹੋਇਆ ਪਿਆ ਸੜਕਾਂ ਤੋੜੀਆਂ ਪਈਆਂ ਨੇ ਸੜਕਾਂ ਦੀ ਕੈਪੈਸਿਟੀ ਹੈ ਨਹੀਂਗੀ ਤਾਂ ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਬਹੁਤ ਸਾਰੇ ਜਿਹੜੇ ਆ ਕਾਫੀ ਲੰਬੇ ਟਾਈਮ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਮਾਈਨਿੰਗ ਵਿਭਾਗ ਨੂੰ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਰਕਾਰ ਨੂੰ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਪਰ ਕੁਝ ਵੀ ਹੋ ਨਹੀਂ ਰਿਹਾ ਸੀਗਾ ਤੇ ਫਿਰ ਅਲਟੀਮੇਟਮ ਦੇ ਤੌਰ ਦੇ ਉੱਤੇ 2 ਮਾਰਚ ਤੋਂ ਉੱਥੇ ਅਸੀਂ ਇੱਕ ਪ੍ਰੋਟੈਸਟ ਸਟਾਰਟ ਕੀਤਾ ਸੀਗਾ ਕਿਉਂਕਿ ਪਿੰਡਾਂ ਦੇ ਲੋਕ ਸਕੂਲ ਵਾਲੇ ਬੱਚੇ ਸਾਰਿਆਂ ਦਾ ਜੀਣਾ ਜਿਹੜਾ ਔਖਾ ਹੋਇਆ ਹੋਇਆ ਸੀ ਤੇ ਉਹਦੇ ਕਰਕੇ ਅਸੀਂ ਇੱਕ ਧਰਨਾ ਸ਼ੁਰੂ ਕੀਤਾ ਸੀਗਾ ਮਾਈਨਿੰਗ ਵਾਲਿਆਂ ਦੇ ਅਗੇਂਸਟ ਤੇ ਅਸੀਂ ਸੈਮੀਨਾਰਸ ਲਗਾਉਂਦੇ ਸੀਗੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਾਈਨਿੰਗ ਦੇ ਲਾਅ ਦੇ ਬਾਰੇ ਜਾਣਕਾਰੀ ਦਿੰਦੇ ਸੀਗੇ ਤੇ ਉਸੇ ਦੌਰਾਨ 17 ਤਰੀਕ ਨੂੰ ਸਾਡਾ ਸੈਮੀਨਾਰ ਸੀਗਾ ਪਿੰਡ ਗਦਾਪੁਰ ਵਿਖੇ ਤਾਂ ਉੱਥੋਂ ਇੱਕ ਮਾਤਾ ਜੀ ਦੀ ਕਾਲ ਆਈ ਸੀ ਸਸਰਾਲੀ ਕਲੋਨੀ ਡੇਰੇ ਤੋਂ ਵੀ ਮਦਦ ਦੀ ਲੋੜ ਆ ਟਿਪਰ ਵਾਲੇ ਪਰੇਸ਼ਾਨ ਕਰ ਰਹੇ ਆ ਅਸੀਂ ਮਾਤਾ ਜੀ ਦੀ ਮਦਦ ਕਰਨ ਗਏ ਤੇ ਉੱਥੇ ਸਾਡੇ ਉੱਤੇ ਜਨਲੇਵਾ ਹਮਲਾ ਹੋਇਆ ਬੜੇ ਮਾੜੇ ਹਾਲਾਤ ਨੇ ਪੰਜਾਬ ਦੇ ਬੜੀਆਂ ਮਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਨੇ ਇਹ ਸਾਡੀ ਐਡਵੋਕੇਟ ਆ ਸਿਮਰਨਜੀਤ ਕੌਰ ਗਿੱਲ ਹਾਈ ਕੋਰਟ ਚ ਪ੍ਰੈਕਟਾਈਜ਼ਿੰਗ ਲਾਇਰ ਆ ਇਹਨੂੰ 14 15 ਪਿੰਡਾਂ ਦੀਆਂ ਪੰਚਾਇਤਾਂ ਨੇ ਮਿਲ ਕੇ ਮਤਾ ਪਾਇਆ ਤੇ ਇਹਨੂੰ ਮਿਲ ਕੇ ਰਿਕਵੈਸਟ ਕੀਤੀ ਵੀ ਜਿਹੜੀ ਇਲੀਗਲ ਮਾਈਨਿੰਗ ਆ ਵੀ ਆਪਾਂ ਉਹਦੇ ਖਿਲਾਫ ਪ੍ਰੋਟੈਸਟ ਕਰਨਾ ਆਪਾਂ ਉਹਦੇ ਖਿਲਾਫ ਹਾਈ ਕੋਰਟ ਚ ਕੋਰਟ ਪਾਉਣੀ ਆ ਤੇ ਜੋ ਵੀ ਇਲੀਗਲ ਮਾਈਨਿੰਗ ਹੋ ਰਹੀ ਆ ਸਰਕਾਰ ਦੀ ਸ਼ਹਿਤ ਇਹਨਾਂ ਨੇ ਇਹਨਾਂ ਦਾ ਗੌਸਗੜ ਪਿੰਡ ਨਾਲ ਹੋਰ ਜਿੰਨੇ ਵੀ ਪਿੰਡ ਨੇ ਸਤਲੁਜ ਦਰਿਆ ਦੇ ਨੇੜੇ ਦੇ ਇਲਾਕੇ ਤੇ ਉਹਨਾਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਤੇ ਉੱਥੇ ਜਿਹੜੀ ਗੁੰਡਾਗਰਦੀ ਹੈ ਮਾਈਨਿੰਗ ਜਿਹੜੀ ਵੀ ਇਹ ਇਲੀਗਲ ਮਾਈਨਿੰਗ ਜਿਹੜਾ ਮਾਫੀਆ ਸਾਰਾ ਇਕੱਠਾ ਆ ਸਰਕਾਰ ਦੀ ਸ਼ਹਿਤ ਤੇ ਉਹਨਾਂ ਨੇ ਇਹ ਸ਼ਰਮ ਨਹੀਂ ਕੀਤੀ ਵੇਸੀ ਕਿ ਲੇਡੀ ਦੀ ਖਿੱਚਤੂ ਕਰ ਰਹੇ ਆ ਇਹਦੀ ਬਾਅਦ ਤੇ ਕੁਰਬਾਨਾਂ ਮਾਰੀਆਂ ਜਾਨਲੇਵਾ ਹਮਲਾ ਕੀਤਾ ਇਹਦੇ ਬ੍ਰਦਰ ਅ ਕਜ਼ਨ ਉਹਨਾਂ ਦਾ ਕੰਨ ਨਾਲ ਲਾਤਾ ਕੁਰਬਾਨ ਮਾਰ ਕੇ ਕੰਨ ਵੜਤਾ ਉਹਨਾਂ ਦਾ ਤੇ ਉਸ ਤੋਂ ਬਾਅਦ ਇਹਨਾਂ ਨੇ ਗਵਰਨਰ ਸਾਹਿਬ ਨੂੰ ਮਿਲੇ ਗਵਰਨਰ ਸਾਹਿਬ ਦੀ ਇੰਟਰਫੇਰੈਂਸ ਨਾਲ ਅਨਲੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਬਾਹਰ ਦੀ ਇੰਟਰਫੇਰੈਂਸ ਤੋਂ ਬਾਅਦ ਪਰਚਾ ਦਰਜ ਹੋਇਆ ਬਟ ਉਹ ਵੀ ਬੇਲੇਬਲ ਫੈਂਸਸ ਦੇ ਵਿੱਚ ਉਸ ਤੋਂ ਬਾਅਦ ਅਸੀਂ ਚਲੋ ਜ਼ੋਰ ਲਾਇਆ ਸਾਰਿਆਂ ਨੇ ਇਹਨਾਂ ਨੇ ਵੀ ਬਹੁਤ ਸੀਪੀ ਸਾਹਿਬ ਦੀ ਬੜੀ ਛਲਾਗਾ ਕਰਦੇ ਆ ਉਹਨਾਂ ਨੇ ਬੜਾ ਐਫਰਟਸ ਕੀਤੇ ਵਿੱਚ ਤੇ ਉਸ ਤੋਂ ਪਰ ਬੜੀ ਮੁਸ਼ਕਲ ਤੋਂ ਬਾਅਦ ਜਾ ਕੇ ਜਿਹੜੀ ਜਿਹੜੀ ਪਹਿਲਾਂ ਧਾਰਾ 326 ਸੀ ਹੁਣ 118 2 ਬੀਆਰਐਨਐਸ ਉਹਦੀ ਐਡੀਸ਼ਨ ਹੋਈ ਪਰ ਚਲੋ ਕਹਿੰਦੇ ਨਾ ਵੀ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਹੁਣ ਜਿੰਨੇ ਵੀ ਦੋਸ਼ੀਆਂ ਨੇ ਮਾਮੂਲੀ ਅਦਾਲਤ ਵਿੱਚ ਜਮਾਨਤ ਲਈ ਸੀ ਆਹ ਤਕਰੀਬਨ 8 ਬੰਦਿਆਂ ਨੇ ਉਹਨਾਂ 8 ਬੰਦਿਆਂ ਦੀ ਜਮਾਨਤ ਤਾਂ ਜਿਹੜੀ ਉਹ ਰੱਦ ਹੋ ਚੁੱਕੀ ਆ ਪਰ ਅਸੀਂ ਫੇਰ ਵੀ ਪ੍ਰਸ਼ਾਸਨ ਨੂੰ ਸਰਕਾਰ ਨੂੰ ਸੀਬੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਦੀ ਅਰੈਸਟ ਜਲਦ ਤੋਂ ਜਲਦ ਕੀਤੀ ਜਾਵੇ ਕਿਉਂਕਿ ਹਲੇ ਵੀ ਉਹ ਬੰਦੇ ਸ਼ਰਿਆਂ ਪਿੰਡਾਂ 'ਚ ਘੁੰਮ ਰਹੇ ਨੇ ਕਿ ਮਾਈਨਿੰਗ ਹਲੇ ਵੀ ਰਾਤਾਂ ਨੂੰ ਹਨੇਰੇ ਦੇ ਵਿੱਚ ਹਲੇ ਵੀ ਇਲੀਗਲ ਮਾਈਨਿੰਗ ਚੱਲ ਰਹੀ ਹੈ ਸੋ ਉਹਨਾਂ ਦੇ ਖਿਲਾਫ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜਿਹੜੇ ਵੀ ਲੋੜਿੰਦੇ ਹੋਰ ਸੈਕਸ਼ਨਸ ਨੇ ਉਹ ਐਡ ਆਨ ਕੀਤੇ ਜਾਣੇ ਚਾਹੀਦੇ ਐਫਆਰ ਦੇ ਵਿੱਚ ਐਫਆਰ ਨੰਬਰ 43/25 ਪੀਐਸ ਮਿਹਰਬ ਸੋ ਸਾਡੀ ਇਹ ਬੇਨਤੀ ਹੈ ਵੀ ਜੇ ਇੱਕ ਲਾਅ ਐਂਡ ਆਰਡਰ ਮੈਂਟੇਨ ਕਰਨ ਵਾਲੇ ਲਾਅ ਅਫੀਸਰਸ ਦਾ ਆ ਹਾਲਾਤ ਕੀਤੇ ਜਾਂਦੇ ਨੇ ਆ ਆਮ ਬੰਦੇ ਦੀ ਕੀ ਪੁੱਛਕਿਛ ਹੋਊਗੀ ਜੇ ਇਹਦੀ ਬਾਹਰ ਵੱਢਤੀ ਕਰਪਾਨ ਮਾਰ ਕੇ ਤੇ ਬੜੀ ਬੜੀ ਜੱਦੋ ਜਹਿਦ ਤੋਂ ਬਾਅਦ ਸਾਰੀ ਕਾਰਵਾਈ ਹੋਈ ਆ ਚਲੋ ਅਦਾਲਤ ਤੋਂ ਇਨਸਾਫ ਮਿਲਿਆ ਦੋਸ਼ੀਆਂ ਦੀਆਂ ਜ਼ਮਾਨਤਾਂ ਰੱਦ ਹੋਈਆਂ ਪਰ ਹਾਲ ਤੱਕ ਅਰੈਸਟ ਉਹਨਾਂ ਨੂੰ ਫੇਰ ਨਹੀਂ ਕੀਤਾ ਜਾ ਰਿਹਾ ਸੋ ਮੇਰੀ ਫੇਰ ਇਹ ਹੀ ਬੇਨਤੀ ਹੈ ਵੀ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਯੋ ਕਾਨੂੰਨੀ ਆ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ